ਨਕੋਦਰ ਥਾਣੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਣ ਆਈ ਇਸ ਬਜ਼ੁਰਗ ਮਾਤਾ ਨੂੰ ਰਸਤੇ ਵਿੱਚ ਇਕੱਲੀ ਦੇਖ ਦੋ ਮੋਟਰਸਾਈਕਲ ਸਵਾਰ ਮੁੰਡਿਆਂ ਦੀ ਨੀਅਤ ਵਿਗੜ ਜਾਂਦੀ ਹੈ ਤੇ ਫਿਰ ਉਹਨਾਂ ਮੁੰਡਿਆਂ ਨੇ ਇਸ ਬਜ਼ੁਰਗ ਮਾਤਾ ਨੂੰ ਰਸਤੇ ਵਿੱਚ ਘੇਰ ਕੇ ਇਸ ਦੇ ਨਾਲ ਅਜਿਹਾ ਘਟੀਆ ਕਾਰਾ ਕੀਤਾ ਕਿ ਜਿਸ ਦੇ ਬਾਰੇ ਸੁਣ ਕੇ ਤੁਸੀਂ ਗੁੱਸੇ ਨਾਲ ਲਾਲੋ ਲਾਲ ਹੋ ਜਾਵੋਗੇ। ਪੀੜਤ ਮਾਤਾ ਨੇ ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਰਸਤੇ ਵਿੱਚ ਤੁਰੀ ਜਾ ਰਹੀ ਸੀ ਤੇ ਪਿੱਛੋਂ ਆਏ ਦੋ ਮੋਟਰਸਾਈਕਲ ਸਵਾਰਾਂ ਨੇ ਸ਼ਰੇਆਮ ਉਹਨਾਂ ਦਾ ਪਰਸ ਖੋਹ ਲਿਆ। ਇੰਨਾ ਹੀ ਨਹੀਂ, ਮੁੰਡਿਆਂ ਨੇ ਗੁੰਡਾਗਰਦੀ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਬਜ਼ੁਰਗ ਮਾਤਾ ਤੇ ਹੱਥ ਵੀ ਚੁੱਕਿਆ ਹੈ।
ਨਾਮ ਮੇਰਾ ਜੀ ਬਲਵੀਰ ਕੌਰ ਹੈ।
ਕੀ ਗੱਲ ਹੋਈ ਮਾਤਾ ਜੀ?
ਬੇਟੇ, ਮੈਨੂੰ ਅਟੈਕ ਹੋਇਆ ਹੈ ਤੇ ਮੇਰੇ ਸਰੀਰ 'ਚ ਗਿਲਟੇ ਬਣੇ ਹੋਏ ਆ।
ਅੱਛਾ ਜੀ।
ਤੋ ਮੈਂ ਆਈ ਸੀ ਵੀ ਚੱਲ ਇੱਥੇ ਰਿਪੋਰਟ ਕਰਾਉਂਦੇ ਆ, ਤੇ ਉੱਥੇ ਮੇਰੀ ਪੋਤੀ ਨੂੰ ਵੀ ਬੁਖਾਰ ਬੁਖੂਰ ਬਹੁਤ ਚੜ੍ਹਦਾ ਸੀ।
ਅੱਛਾ ਜੀ।
ਤੇ ਇੱਥੋਂ ਕਰਵਾਈ ਸੀ, ਪਤਾ ਨਹੀਂ ਸੀ ਲੱਗਦਾ। ਮੈਂ ਕਿਹਾ ਮੈਂ ਵੀ ਕਰਾਉਣੀ, ਫਿਰ ਬੀਪੀ ਬਹੁਤ ਵੱਧਦਾ ਮੇਰਾ, ਨਾਲੇ ਅਟੈਕ ਹੋਇਆ ਸੀ ਮੈਨੂੰ। ਮੈਂ ਚੱਲ ਅੰਮ੍ਰਿਤਸਰੋਂ ਦਵਾਈ ਆਉਂਦੀ ਸੀ, ਨੱਕ 'ਚੋਂ ਬਲੱਡ ਬਹੁਤ ਜਾਂਦਾ ਰਿਹਾ, ਤੇ ਉਹ ਕਹਿੰਦਾ ਵੀ ਤੁਸੀਂ ਗਿਲਟੇ ਹਟ ਜਾਣਗੇ, ਮੈਨੂੰ ਰਿਪੋਰਟ ਕਰਾ ਕੇ ਦੇ।
ਹੁਣ ਕੀ ਗੱਲਬਾਤ ਹੋਈ ਆ?
ਹੁਣ ਮੈਂ ਹਸਪੀਟਲ ਤੁਰੀ ਜਾਂਦੀ ਸੀ ਤੇ ਉੱਥੇ ਹੈਗਾ ਨਾ, ਪਹਿਲਾਂ ਮੈਨੂੰ ਕਹਿੰਦੇ ਮਾਤਾ ਲੈ ਝੋਲਾ ਫੜਾ ਦੇ। ਮੈਂ ਕਿਹਾ ਪੁੱਤ ਇਹ ਕਿਹੜਾ ਭਾਰਾ, ਮੇਰੀਆਂ ਵਿੱਚ ਦਵਾਈਆਂ ਜਾਂ ਰਿਪੋਰਟਾਂ ਹੀ ਆ। ਮੈਂ ਕੋਈ ਨੀ ਝੋਲਾ ਮੇਰਾ ਭਾਰਾ ਨਹੀਂ, ਮੈਂ ਲੈ ਲਈ ਜਾਂਦੀ। ਮੇਰੇ ਥੱਪੜ ਮਾਰਿਆ ਤੇ ਵਿੱਚੋਂ ਹੈਗਾ ਵਾ ਬਟੂਆ ਕੱਢ ਲਿਆ, ਏਡਾ ਛੋਟਾ ਜਿਹਾ ਬਟੂਆ।
ਕੀ ਕੀ ਸੀਗਾ ਉਹਦੇ 'ਚ?
ਇਹ ਉਹਦੇ 'ਚ 3000 ਰੁਪਈਆ ਸੀ ਤੇ ਮੇਰੀਆਂ ਵਾਲੀਆਂ ਸੀ। ਮੈਂ ਜਦੋਂ ਦਾ ਆਪਰੇਸ਼ਨ ਕਰਾਇਆ ਵਾ, ਦਸ 2 ਮਹੀਨੇ ਹੋਏ, ਫਾਈਲ ਮੇਰੇ ਕੋਲ ਹੀ ਆ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਉਹੀ ਕਰਨ ਆਏ ਸੀ, ਉਹ ਫਿਰ ਉੱਥੇ ਜਾਂਦੇ ਸੀਗੇ ਹੋਰ ਆਪਣੇ ਮਤਲਬ ਉੱਧਰ ਮਰੀਜ਼।
ਇੱਕ
ਮੈਂ ਉੱਥੇ ਬੈਠੀ ਰੋਂਦੀ ਸੀਗੀ ਤਾਂ ਫਿਰ ਕਹਿੰਦੇ ਵੀ ਤੁਸੀਂ ਨਾ ਥਾਣੇ ਰਿਪੋਰਟ ਦੇ ਕੇ ਜਾਇਓ। ਮੈਂ ਕਿਹਾ ਉੱਥੇ ਥਾਣੇ ਵਿਚਾਰੇ ਕਿਹੜਾ ਵੀ ਮੈਨੂੰ ਹੁਣ ਹੱਥ 'ਚ ਫੜਾ ਦੇਣ ਲੱਗੇ ਆ। ਉਹ ਕੀ ਪਤਾ ਕਿੱਧਰ ਲੈ ਗਏ ਕਿੱਧਰ ਨਹੀਂ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ ਵੀਰੇ।
ਮੋਟਰਸਾਈਕਲ ਤੇ ਸੀਗੇ?
ਮੋਟਰਸਾਈਕਲ।
ਮੂੰਹ ਬੰਨੇ ਹੋਏ ਸੀਗੇ?
ਇੱਕ ਦਾ ਮੂੰਹ ਬੱਧਾ ਸੀ, ਇੱਕ ਉੱਦਾਂ ਹੀ ਸੀ।
ਠੀਕ ਹੈ, ਤੇ ਉਹਦੇ ਆਪਣੇ ਜਿਹੜਾ ਪਰਸ ਖੋਇਆ ਹੈਗਾ ਵਾ, ਉਹ ਕਿੱਥੇ ਕਰਕੇ ਖੋਇਆ ਤੁਹਾਡਾ?
ਹਾਂਜੀ। ਉਹ ਮੋੜ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ।
ਕਿਹੜੇ ਏਰੀਏ 'ਚ?
ਆਪਣੇ ਉਹ ਹਸਪੀਟਲ ਨੂੰ ਜਿਹੜਾ ਜਾਂਦਾ ਵਾ ਮੋੜ।
ਸ਼ਾਹਕੋਟ ਦੇ ਵਿੱਚ ਹੀ?
ਹਾਂਜੀ, ਸ਼ਾਹਕੋਟ 'ਚ ਹੀ ਹਸਪੀਟਲ ਨੂੰ ਨਹੀਂ ਰਸਤਾ ਜਾਂਦਾ।
ਜਿਹੜਾ ਸਿਵਲ ਹਸਪੀਟਲ ਨੂੰ ਰਸਤਾ ਜਾਂਦਾ?
ਹਾਂਜੀ ਹਾਂਜੀ, ਜਿਹੜਾ ਸੁਭਾਨਾ ਹਸਪੀਟਲ ਨੂੰ ਜਾਂਦਾ।
ਓਕੇ।
ਉੱਥੇ।
ਇਸ ਮੌਕੇ ਮਾਤਾ ਨੇ ਦੱਸਿਆ ਕਿ ਖੋਏ ਗਏ ਪਰਸ ਦੇ ਵਿੱਚ ਕਰੀਬ 3000 ਰੁਪਏ ਅਤੇ ਇੱਕ ਜੋੜਾ ਵਾਲੀਆਂ ਦਾ ਸੀ, ਜੋ ਕਿ ਲੁਟੇਰੇ ਖੋਹ ਕੇ ਫਰਾਰ ਹੋ ਗਏ, ਜਿਨ੍ਹਾਂ ਤੇ ਕਾਰਵਾਈ ਕਰਨ ਲਈ ਪੀੜਤ ਮਾਤਾ ਨੇ ਨਕੋਦਰ ਪੁਲਿਸ ਨੂੰ ਗੁਹਾਰ ਲਗਾਈ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਫਰਾਰ ਹੋਏ ਲੁਟੇਰਿਆਂ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟੇਗੀ। ਖੈਰ, ਤਾਂ ਦੱਸ ਦਈਏ ਕਿ ਇਹ ਨਕੋਦਰ ਦੇ ਵਿੱਚ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਅਨੇਕਾਂ ਘਟਨਾ ਹੋ ਚੁੱਕੀਆਂ ਨੇ। ਸੋ ਇਹਨਾਂ ਘਟਨਾਵਾਂ ਨੂੰ ਰੋਕਣ ਲਈ ਪੁਲਿਸ ਪ੍ਰਸ਼ਾਸਨ ਨੂੰ ਹੋਰ ਵੀ ਸਖਤੀ ਕਰਨ ਦੀ ਲੋੜ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।